ਪਾਰਟ ਟਾਈਮ Job ਚਾਹੀਦੀ, ਉਹ ਵੀ ਮਿਲ ਜੂਗੀ। ਜੇ ਫੁੱਲ ਟਾਈਮ Job ਚਾਹੀਦੀ, ਉਹ ਵੀ ਤੁਹਾਨੂੰ ਮਿਲ ਜਾਊਗੀ। ਠੀਕ ਆ, ਸਿਰਫ ਤਿੰਨ ਤੋਂ ਚਾਰ ਐਪ ਦੱਸੂਗਾ, ਨਾ ਕੋਈ ਲਿੰਕਡਇਨ, ਨਾ ਕੋਈ ਇੰਡੀਡ, ਇਹਨਾਂ ਤੋਂ ਹਟ ਕੇ ਜਿੱਥੇ Job ਦੀ ਗਾਰੰਟੀ ਵੀ ਹੋਵੇ। ਤੇ ਜੇ ਤੁਸੀਂ ਇਹ ਐਪਾਂ ਦੇ ਵਿੱਚ ਅਪਲਾਈ ਕਰਦੇ ਆ ਤੇ 80 ਤੋਂ 85% ਚਾਂਸ ਆ ਕਿ ਤੁਹਾਨੂੰ Job ਮਿਲੂਗੀ ਹੀ ਮਿਲੂਗੀ। ਤੁਸੀਂ ਭਾਵੇਂ ਇੰਡੀਆ ਦੇ ਵੱਡੇ ਤੋਂ ਵੱਡੇ ਬ੍ਰਾਂਡ ਦਾ 10 ਸਾਲ ਦਾ ਐਕਸਪੀਰੀਅੰਸ ਵੀ ਪਾ ਦੋਗੇ ਨਾ ਰਿਜ਼ਿਊਮ ਦੇ ਵਿੱਚ, ਫਿਰ ਵੀ ਇਹਨਾਂ ਲਈ ਇੰਡੀਆ ਦਾ ਐਕਸਪੀਰੀਅੰਸ ਮੈਟਰ ਨਹੀਂ ਕਰਦਾ। ਪਰ ਆਪਣੇ ਬੰਦਿਆਂ ਨੂੰ ਇਸ ਐਪ ਦੇ ਬਾਰੇ ਪਤਾ ਨਹੀਂ ਹੈਗਾ, ਤਾਂ ਕਰਕੇ ਉਹ ਇਹਦਾ ਯੂਜ਼ ਨਹੀਂ ਕਰਦੇ। ਯੂਜ਼ ਨਹੀਂ ਕਰਦੇ ਤਾਂ ਕੀ ਹੁੰਦਾ ਆ, ਉਹਨਾਂ ਨੂੰ ਕੰਮ ਨਹੀਂ ਮਿਲ ਰਿਹਾ।
You don't know your mind when you calling. Girl, let me provide you freak your love when things start slowing down. I know you got me, baby.
ਮੈਂ ਕਿਹਾ ਬਲੌਗ ਬਣਾਉਣ ਤੋਂ ਪਹਿਲਾਂ ਚੈੱਕ ਕਰ ਲਈਏ ਠੀਕ ਲੱਗਦਾ ਪਿਆ ਹੈ। ਤੇ ਹਾਂਜੀ, ਸਤਿ ਸ੍ਰੀ ਅਕਾਲ ਜੀ, welcome back ਆ ਤੁਹਾਡਾ ਆਪਣੇ ਚੈਨਲ ਤੇ, ਜਿਹਦਾ ਨਾਮ ਤੁਹਾਨੂੰ ਪਤਾ ਹੀ ਆ। ਹੋਰ ਸੁਣਾਓ ਸਾਰੇ ਜਾਣੇ, ਕੀ ਹਾਲ ਚਾਲ ਆ, ਠੀਕ ਠਾਕ ਹੋ? ਤੇ I hope ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਪਰ Calgary ਵਾਲੇ ਤਾਂ ਇਸ ਟਾਈਮ ਬਿਲਕੁਲ ਨਹੀਂ ਠੀਕ ਹੈਗੇ, ਕਿਉਂਕਿ ਸਨੋ ਬਹੁਤ ਜ਼ਿਆਦਾ ਪੈਣ ਡਈ ਆ। ਪਿਛਲੇ ਹਫਤੇ ਮੈਂ ਹਜੇ ਕਹਿ ਰਿਹਾ ਸੀਗਾ ਕਿ ਮੈਂ ਕਿਹਾ ਯਾਰ ਜਿੰਨਾ Calgary ਦੀ ਸਨੋ ਬਾਰੇ ਸੁਣਿਆ ਸੀ, ਕੁਛ ਓਡਾ ਕੰਮ ਦਿਖ ਨਹੀਂ ਰਿਹਾ ਮੈਨੂੰ ਇਸ ਵਾਰ। ਤੇ ਉਹੀ ਪਤਾ ਨਹੀਂ ਕਿਹਨੂੰ ਕਾਲੀ ਜ਼ਬਾਨ ਕਹਿ ਲਓ ਜਾਂ ਕੁਛ ਵੀ ਕਹਿ ਲਓ, ਉਹ ਦਿਨ ਗਿਆ, 7 ਦਿਨ ਹੋ ਗਏ ਸਨੋ ਪਈ ਜਾਣ ਡਈ ਆ, ਪਈ ਜਾਣ ਡਈ ਆ। ਇੰਨੀ ਸਨੋ ਪੈ ਰਹੀ ਆ ਵੀ ਗੱਡੀ ਚਲਾਉਣੀ ਵੀ ਔਖੀ ਹੋਈ ਪਈ ਆ। ਸਪੈਸ਼ਲੀ ਜਦੋਂ ਕੋਈ ਮੋੜ ਮੂੜ ਆਉਂਦਾ ਆ ਹਨਾ, ਬ੍ਰੇਕ ਮਾਰੋ ਤਾਂ ਗੱਡੀ ਤਿਲਕ ਜਾਂਦੀ ਆ। ਕਿਤੇ ਮੋੜ ਮੂੜ ਤੇ ਥੋੜੀ ਜਿਹੀ ਮਤਲਬ 40 50 ਵੀ ਹੋਵੇ ਤਾਂ ਗੱਡੀ ਏਦਾਂ ਤਿਲਕਦੀ ਆ ਵੀ ਗੱਲਾਂ ਹੀ ਛੱਡ ਦੋ। ਸਵੇਰ ਤੋਂ ਸ਼ਾਮ ਤੱਕ ਰੋਜ਼ ਦਾ ਹੋ ਗਿਆ, ਰੋਜ਼ ਦਾ ਇਹ ਕੰਮ ਹੋ ਗਿਆ। ਸਵੇਰ ਤੋਂ ਸ਼ਾਮ ਤੱਕ ਘੱਟੋ ਘੱਟ ਮੈਂ ਚਾਰ ਤੋਂ ਪੰਜ ਐਕਸੀਡੈਂਟ ਤਾਂ ਦੇਖ ਹੀ ਲੈਂਦਾ ਸਿਰਫ ਸਨੋ ਕਰਕੇ। ਤੇ ਬਹੁਤ ਜ਼ਿਆਦਾ ਔਖਾ ਹੋਇਆ ਪਿਆ, ਸੜਕਾਂ ਦਾ ਬਹੁਤ ਜ਼ਿਆਦਾ ਮੰਦਾ ਹਾਲ ਆ। ਇੱਕ ਦੋ ਦਿਨਾਂ ਤੱਕ ਮੈਂ ਬਲੌਗ ਬਣਾਉਂਗਾ ਪੂਰੀ ਤਰ੍ਹਾਂ, ਤੁਹਾਨੂੰ ਸਾਰਾ ਹਾਲ ਦਿਖਾਊਂਗਾ ਕੀ ਮਾਹੌਲ ਚੱਲ ਰਿਹਾ ਆ। ਪਰ ਜਿਹੜਾ ਸਾਡਾ ਅੱਜ ਦਾ ਟੌਪਿਕ ਆ, ਉਹ ਥੋੜਾ ਜਿਹਾ ਜ਼ਿਆਦਾ ਜ਼ਰੂਰੀ ਆ, ਠੀਕ ਆ, ਤੇ ਇਸ ਕਰਕੇ ਮੈਂ ਉਹਦੇ ਬਾਰੇ ਅੱਜ ਜ਼ਿਆਦਾ ਗੱਲ ਕਰੂੰਗਾ। ਸਨੋ ਵਾਲਾ ਬਲੌਗ ਅੱਗੇ ਕਿਤੇ ਲੈ ਕੇ ਆਉਨੇ ਆ ਇੱਕ ਦੋ ਦਿਨਾਂ ਤੱਕ। ਤੇ ਅੱਜ ਜਿਹੜਾ ਸਾਡਾ ਟੌਪਿਕ ਆ, ਉਹ ਬਹੁਤ ਜ਼ਿਆਦਾ ਡਿਮਾਂਡ 'ਚ ਆ, ਸਪੈਸ਼ਲ ਜਿਹੜੇ ਨਵੇਂ Student ਆ ਜਾਂ ਜਿਨ੍ਹਾਂ ਦੇ ਕੋਲ ਕੰਮ ਨਹੀਂ ਹੈਗਾ, ਉਹਨਾਂ ਲਈ ਇਹ ਟੌਪਿਕ ਬਹੁਤ ਜ਼ਿਆਦਾ ਜ਼ਰੂਰੀ ਆ। ਹੁਣ ਮੈਨੂੰ ਬਹੁਤ ਭੈਣ ਭਰਾਵਾਂ ਦੇ ਮੈਸੇਜ ਆਉਂਦੇ ਆ ਵੀ ਕਿਤੇ ਕੋਈ ਕੰਮ ਦੱਸੋ, ਕਿਤੇ ਕੋਈ ਕੰਮ ਹੈਗਾ ਬਾਈ, ਕਿਸੇ ਨਾਲ ਗੱਲ ਕਰਕੇ ਕੁਝ ਕਰਾ ਦਿਓ ਹਨਾ, ਕੋਈ Cash ਤੇ ਦੱਸ ਦਿਓ। ਉਸ ਚੱਕਰ ਦੇ ਵਿੱਚ ਹੀ ਮੈਂ ਹੁਣ ਨਾ ਮੈਂ ਸੋਚਿਆ ਵੀ ਚਲੋ ਮੈਂ ਇੱਕ ਪ੍ਰੋਪਰ ਬਲੌਗ ਬਣਾਉਣਾ ਇਸ ਚੀਜ਼ ਦੇ ਬਾਰੇ, ਤੇ ਨਾਲੇ ਜਿਹੜੇ ਮੇਰੇ ਭੈਣ ਭਰਾਵਾਂ ਨੂੰ ਨਹੀਂ ਇਹਨਾਂ ਚੀਜ਼ਾਂ ਬਾਰੇ ਪਤਾ, ਉਹਨਾਂ ਨੂੰ ਮੈਂ ਦੱਸ ਸਕਾਂ ਇਸ ਬਲੌਗ ਦੇ ਵਿੱਚ, ਤੇ ਉਹ ਜਿਹੜੀਆਂ ਗਲਤੀਆਂ ਕਰਦੇ ਪਏ ਉਹ ਨਾ ਕਰਨ ਤੇ ਇਹਨਾਂ ਚੀਜ਼ਾਂ ਦੇ ਉੱਤੇ ਗੌਰ ਕਰਨ। ਮੈਂ ਇਸ ਵੀਡੀਓ ਦੇ ਵਿੱਚ ਤਿੰਨ ਤੋਂ ਚਾਰ ਐਪ ਸਿਰਫ ਦੱਸੂਗਾ, ਨਾ ਕੋਈ ਇੰਡੀਡ, ਨਾ ਕੋਈ ਲਿੰਕਡਇਨ, ਠੀਕ ਆ। ਤਿੰਨ ਤੋਂ ਚਾਰ ਐਪ ਦੱਸੂਗਾ ਜਿਹਦੇ ਵਿੱਚ ਬਹੁਤ ਜ਼ਿਆਦੀ ਹੱਦ ਤੱਕ Job ਦੀ ਗਾਰੰਟੀ ਹੋਊਗੀ। ਬਾਕੀ ਜੋ ਪ੍ਰੋਸੀਜਰ ਮੈਂ ਤੁਹਾਨੂੰ ਦੱਸ ਰਿਹਾ, ਜੇ ਤੁਸੀਂ ਉਸ ਪ੍ਰੋਸੀਜਰ ਦੇ ਹਿਸਾਬ ਨਾਲ ਹੀ ਕੰਮ ਕਰੋਗੇ ਤੇ 80 ਤੋਂ 85% ਚਾਂਸ ਹੈਗੇ ਆ ਕਿ ਤੁਹਾਨੂੰ Job ਜ਼ਰੂਰ ਮਿਲੂਗੀ। ਤੇ ਇਸ ਕਰਕੇ ਇਹ ਵੀਡੀਓ ਨੂੰ ਪੂਰਾ ਦੇਖਿਓ, ਠੀਕ ਹੈ, ਕਿਉਂਕਿ ਹੁਣ ਉਹ ਟਾਈਮ ਚੱਲ ਰਿਹਾ ਨਾ, ਬੰਦਾ ਕਹਿੰਦਾ ਮੈਨੂੰ 10 ਡਾਲਰ ਤੇ ਵੀ ਕੰਮ ਮਿਲ ਜਾਵੇ ਮੈਂ ਕਰ ਲਊਂਗਾ, 15 ਤੇ ਮਿਲ ਜਾਵੇ ਮੈਂ ਕਰ ਲਊਂਗਾ, ਬਸ ਕੰਮ ਮਿਲ ਜਾਵੇ, ਕੋਈ Cash ਹੋਵੇ ਸਿਨ ਹੋਵੇ, ਮੈਟਰ ਨਹੀਂ ਕਰਦੀ ਉਹ ਚੀਜ਼।
ਬਸ ਕੰਮ ਹੋਵੇ ਤੇ ਤੁਹਾਨੂੰ ਇਹਦੇ ਵਿੱਚ Job ਜ਼ਰੂਰ ਮਿਲੂਗੀ। ਬਾਕੀ ਜ਼ਿਆਦਾ ਤੁਹਾਡਾ ਟਾਈਮ ਨਾ ਵੇਸਟ ਕਰਦੇ ਹੋਏ ਮੈਂ ਹੁਣ ਸ਼ੁਰੂ ਕਰਦਾ ਆਪਣੇ ਪਹਿਲੇ ਐਪ ਦੇ ਨਾਲ। ਤੇ ਆਪਣੇ ਪਹਿਲੇ ਐਪ ਦਾ ਨਾਮ ਹੈਗਾ ਜਿਪ ਰਿਕਰੂਟਰ, ਠੀਕ ਆ। ਉਹਦੇ ਬਾਰੇ ਮੈਂ ਤੁਹਾਨੂੰ ਦੱਸ ਦਿੰਦਾ ਆ ਵੀ ਇਹਦਾ ਕੀ ਹਿਸਾਬ ਕਿਤਾਬ ਆ। ਜਿਹੜਾ ਆਪਣਾ ਜਿਪ ਰਿਕਰੂਟਰ ਐਪ ਹੈਗਾ ਆ, ਇਹਦੀ ਖਾਸੀਅਤ ਇਹ ਆ ਕਿ ਇੱਕ ਮਹੀਨੇ ਦੇ ਵਿੱਚ 17 ਮਿਲੀਅਨ ਜੋਬਾਂ ਜਿਹੜੀਆਂ ਉਹ ਪੋਸਟ ਕਰਦਾ ਆ ਜਿਪ ਰਿਕਰੂਟਰ ਦੇ ਵਿੱਚ। ਬਾਕੀ ਮੈਂ ਹੁਣ ਬਹੁਤ ਸਾਰੇ Student ਨਾਲ ਗੱਲ ਕਰਦਾ ਰਹਿੰਦਾ ਹਨਾ, ਆਏ ਦਿਨ ਕਦੀ ਕਿਸੇ ਦਾ ਮੈਸੇਜ ਆਇਆ ਹੁੰਦਾ, ਕਦੀ ਕਿਸੇ ਦਾ ਮੈਸੇਜ ਆਇਆ ਹੁੰਦਾ, ਤੇ ਮੈਂ ਬਹੁਤ ਜਾਣਿਆਂ ਨਾਲ ਗੱਲਬਾਤ ਕਰਕੇ ਇਹ ਅਬਜ਼ਰਵ ਕੀਤਾ ਕਿ ਉਹਨਾਂ ਨੂੰ ਇਸ ਐਪ ਦੇ ਬਾਰੇ ਪਤਾ ਹੀ ਨਹੀਂ ਹੈਗਾ। ਪਤਾ ਹੋਣ ਦੀ ਗੱਲ ਤੇ ਦੂਰ ਦੀ ਗੱਲ ਆ, ਉਹਨਾਂ ਨੇ ਕਦੀ ਇਹਦਾ ਨਾਮ ਤੱਕ ਨਹੀਂ ਸੁਣਿਆ ਜਿਪ ਰਿਕਰੂਟਰ ਦਾ। 17 ਮਿਲੀਅਨ Jobs ਘੱਟ ਨਹੀਂ ਹੁੰਦੀਆਂ, ਜਿੰਨੇ ਵੀ ਆਪਣੇ ਫੋਰਨਰ ਕੈਨੇਡੀਅਨ ਹੈਗੇ ਆ ਉਹ ਸਾਰੇ ਇਹ ਐਪ ਦਾ ਬਹੁਤ ਜ਼ਿਆਦਾ ਯੂਜ਼ ਕਰਦੇ ਆ, ਪਰ ਆਪਣੇ ਬੰਦਿਆਂ ਨੂੰ ਇਸ ਐਪ ਦੇ ਬਾਰੇ ਪਤਾ ਨਹੀਂ ਹੈਗਾ, ਤਾਂ ਕਰਕੇ ਉਹ ਇਹਦਾ ਯੂਜ਼ ਨਹੀਂ ਕਰਦੇ। ਯੂਜ਼ ਨਹੀਂ ਕਰਦੇ ਤਾਂ ਕੀ ਹੁੰਦਾ ਆ, ਉਹਨਾਂ ਨੂੰ ਕੰਮ ਨਹੀਂ ਮਿਲ ਰਿਹਾ। ਇਸ ਕਰਕੇ ਇਹ ਐਪ ਦਾ ਤੁਸੀਂ ਜ਼ਰੂਰ ਯੂਜ਼ ਕਰੋ। ਇੱਥੇ ਆਪਣਾ ਰਿਜ਼ਿਊਮੇ ਬਣਾਓ ਤੇ ਉਹਨੂੰ ਅਪਲੋਡ ਕਰੋ। ਰਿਜ਼ਿਊਮ ਦੇ ਵਿੱਚ ਤੁਸੀਂ ਇੱਕ ਗਲਤੀ ਕਰ ਦਿੰਦੇ ਆ ਜਿਹੜੇ ਆਮ ਤੌਰ Student ਕਰਦੇ ਆ, ਜੋ ਮੈਂ ਦੇਖਦਾ ਆ। ਉਹ ਗਲਤੀ ਕੀ ਆ? ਉਹ ਗਲਤੀ ਇਹ ਆ ਕਿ ਤੁਸੀਂ ਇੰਡੀਆ ਦਾ ਐਕਸਪੀਰੀਅੰਸ ਪਾ ਦਿੰਦੇ। ਇੰਡੀਆ ਦੇ KFC ਦਾ ਕਿਸੇ ਨੇ ਐਕਸਪੀਰੀਅੰਸ ਪਾਇਆ ਆ, ਇੰਡੀਆ ਦੇ ਕਿਸੇ ਵੇਅਰ ਹਾਊਸ ਦਾ ਕਿਸੇ ਨੇ ਐਕਸਪੀਰੀਅੰਸ ਪਾਇਆ ਆ। ਤੁਸੀਂ ਭਾਵੇਂ ਇੰਡੀਆ ਦੇ ਵੱਡੇ ਤੋਂ ਵੱਡੇ ਬ੍ਰਾਂਡ ਦਾ 10 ਸਾਲ ਦਾ ਐਕਸਪੀਰੀਅੰਸ ਵੀ ਪਾ ਦੋਗੇ ਨਾ ਰਿਜ਼ਿਊਮ ਦੇ ਵਿੱਚ, ਫਿਰ ਵੀ ਇਹਨਾਂ ਲਈ ਇੰਡੀਆ ਦਾ ਐਕਸਪੀਰੀਅੰਸ ਮੈਟਰ ਨਹੀਂ ਕਰਦਾ। ਉਹ ਤੁਸੀਂ ਭਾਵੇਂ 10 ਦਾ ਪਾਓ, 15 ਸਾਲ ਦਾ ਪਾਓ, 20 ਸਾਲ ਦਾ ਪਾਓ, ਆਪਣਾ ਮੈਨੇਜਰ ਪੋਸਟ ਸ਼ੋਅ ਕਰ ਦਿਓ, ਆਪਣੀ ਬੋਸ ਵਾਲੀ ਪੋਸਟ ਸ਼ੋਅ ਕਰ ਦਿਓ, ਜਾਂ ਇਹੀ ਕਹਿ ਦਿਓ ਵੀ ਮੇਰੀ ਆਪਣੀ ਕੰਪਨੀ ਸੀਗੀ। ਰਿਜ਼ਿਊਮ ਦੇ ਵਿੱਚ ਇਹਨਾਂ ਨੂੰ ਉਹ ਚੀਜ਼ ਮੈਟਰ ਹੀ ਨਹੀਂ ਕਰਦੀ, ਇੰਡੀਆ ਦਾ ਐਕਸਪੀਰੀਅੰਸ ਇਹ ਗਿਣਦੇ ਹੀ ਨਹੀਂ ਕਿਸੇ ਪਾਸੇ। ਤੇ ਇਸ ਕਰਕੇ ਜਿਹੜੀ ਮੇਨ ਗਲਤੀ ਆਪਣੇ ਬੰਦੇ ਕਰਦੇ ਉਹ ਇਹੀ ਆ ਕਿ ਇੰਡੀਆ ਦਾ ਐਕਸਪੀਰੀਅੰਸ ਆਪਣੇ ਰਿਜ਼ਿਊਮ ਦੇ ਵਿੱਚ ਪਾ ਦਿੰਦੇ ਆ ਕਿ ਮੈਂ ਇੰਨਾ ਟਾਈਮ ਬਰਗਰ ਕਿੰਗ ਕੰਮ ਕੀਤਾ, KFC ਕੰਮ ਕੀਤਾ, ਆਹ ਵੇਅਰ ਹਾਊਸ ਦੇ ਵਿੱਚ ਕੰਮ ਕੀਤਾ। ਤੁਸੀਂ ਇੰਡੀਆ ਦਾ ਨਾਮ ਹੀ ਨਹੀਂ ਲੈਣਾ। ਆਪਣੀ ਚੁਆਇਸ ਨਾਲ ਤੁਸੀਂ ਪਾਉਣਾ ਤਾਂ ਪਾ ਸਕਦੇ ਆ, ਪਰ ਮੈਂ ਤੁਹਾਨੂੰ ਇਹ ਗੱਲ ਕਲੀਅਰ ਕਰ ਦੇਵਾਂ ਕਿ ਇੰਡੀਆ ਦਾ ਕਿਸੇ ਵੀ ਤਰ੍ਹਾਂ ਦਾ ਐਕਸਪੀਰੀਅੰਸ ਇੱਥੇ ਮੈਟਰ ਨਹੀਂ ਕਰਦਾ। ਫਿਰ ਤੁਸੀਂ ਕਹਿਣਾ ਕਿ ਫਿਰ ਅਸੀਂ ਕਾਹਦਾ ਐਕਸਪੀਰੀਅੰਸ ਪਾ ਸਕਦੇ ਹਾਂ? ਫਿਰ ਤੁਸੀਂ ਇਸ ਹਿਸਾਬ ਨਾਲ ਐਕਸਪੀਰੀਅੰਸ ਪਾਉਣਾ ਕਿ ਮੈਂ ਜੇ ਤੁਸੀਂ Calgary 'ਚ ਆ ਤਾਂ ਮੈਂ Bramton ਇੰਨਾ ਚਿਰ ਕੰਮ ਕੀਤਾ ਆ, Bramton ਆ ਤੁਸੀਂ ਕਹੋ ਮੈਂ Calgary 'ਚ ਇੰਨਾ ਟਾਈਮ ਕੰਮ ਕੀਤਾ ਆ, ਟੋਰਾਂਟੋ ਕੀਤਾ ਆ, ਮੌਂਟਰੀਅਲ ਕੀਤਾ ਆ, ਕਿਤੇ ਵੀ ਤੁਸੀਂ ਕਹਿ ਸਕਦੇ, ਸਰੀ ਕੀਤਾ ਆ, Edmonton ਕੀਤਾ ਆ, ਆਲੇ ਦੁਆਲੇ ਮਤਲਬ ਕੈਨੇਡਾ ਦੇ ਵਿੱਚ। ਇੱਦਾਂ ਨਹੀਂ ਵੀ ਤੁਹਾਨੂੰ ਹਜੇ ਆਇਆਂ ਨੂੰ ਮਹੀਨਾ ਹੋਇਆ ਆ, ਤੁਹਾਡਾ ਸਾਰਾ ਡਿਟੇਲ ਸ਼ੋਅ ਹੋ ਰਹੀ ਆ ਤਾਂ ਤੁਸੀਂ ਕਹੋ ਮੈਂ 2 ਸਾਲ Bramton ਕੰਮ ਕੀਤਾ ਆ। ਹਜੇ ਤੁਸੀਂ ਲੈਂਡ ਪਰਸੋਂ ਹੋਏ ਆ, ਇੱਕ ਮਹੀਨਾ ਪਹਿਲਾਂ ਤੁਸੀਂ ਲੈਂਡ ਹੋਏ ਆ ਤਾਂ ਤੁਸੀਂ ਕਹਿ ਰਹੇ ਕਿ ਮੈਂ ਇੰਨਾ। ਪਰ ਮੈਂ ਇਹ ਗੱਲ ਕਰ ਰਿਹਾ, ਜੇ ਤੁਹਾਨੂੰ ਥੋੜ੍ਹਾ ਜਿਹਾ ਖਾਸਾ ਟਾਈਮ ਹੋ ਗਿਆ, ਤੁਹਾਨੂੰ ਨਹੀਂ ਕੰਮ ਮਿਲ ਰਿਹਾ, ਮੰਨ ਲਓ ਤੁਹਾਨੂੰ 8-9 ਮਹੀਨੇ ਹੋ ਚੁੱਕੇ ਆ, ਫਿਰ ਤੁਸੀਂ ਕਹਿ ਸਕਦੇ ਕਿ ਮੈਂ 6 ਮਹੀਨੇ ਉੱਥੇ ਕੰਮ ਕੀਤਾ ਆ। ਪਰ ਇਹ ਨਹੀਂ ਕਿ ਤੁਸੀਂ ਨਵੇਂ ਆਏ ਹੈਗੇ ਆ, ਹਜੇ ਤੁਹਾਨੂੰ ਹਫ਼ਤਾ ਹੋਇਆ ਤੇ ਤੁਸੀਂ ਰਿਜ਼ਿਊਮ ਦੇ ਵਿੱਚ ਲਿਖਾਉਣ ਦੇ ਵੀ ਮੈਂ 2 ਸਾਲ ਉੱਥੇ ਕੰਮ ਕੀਤਾ ਹੈ ਕੈਨੇਡਾ ਦੇ ਵਿੱਚ। ਇਹ ਕੰਮ ਨਹੀਂ ਤੁਸੀਂ ਕਰਨਾ। ਸਾਰੇ ਜਾਣੇ ਇਹ ਚੀਜ਼ ਸਮਝ ਗਏ ਹੋਣਗੇ ਕਿ ਇੰਡੀਆ ਦਾ ਕੋਈ ਵੀ ਐਕਸਪੀਰੀਅੰਸ ਤੁਸੀਂ ਆਪਣੇ ਰਿਜ਼ਿਊਮ ਦੇ ਵਿੱਚ ਨਹੀਂ ਲਿਖਣਾ। ਤੇ ਆਪਣੀ ਡਿਸਕ੍ਰਿਪਸ਼ਨ ਦੇ ਵਿੱਚ ਮੈਂ ਇਹਦਾ ਲਿੰਕ ਵੀ ਦੇ ਦੂੰਗਾ ਤੁਹਾਨੂੰ ਸਾਰਿਆਂ ਨੂੰ। ਤੇ ਜੇ ਫਿਰ ਵੀ ਕਿਸੇ ਨੂੰ ਨਾ ਪਤਾ ਲੱਗੇ ਕਿ ਇਹਨੂੰ ਕਿੱਦਾਂ ਯੂਜ਼ ਕਰਨਾ ਜਾਂ ਕਿੱਦਾਂ ਰਿਜ਼ਿਊਮੇ ਅਪਲੋਡ ਕਰਨਾ, ਤੇ ਉਹ ਮੈਨੂੰ ਡਾਇਰੈਕਟ ਮੈਸੇਜ ਕਰ ਸਕਦਾ। ਜਿਹਨੂੰ ਨਹੀਂ ਨੌਲੇਜ ਹੋਊਗੀ, ਮੈਂ ਉਹਨੂੰ ਦੱਸ ਦਵਾਂਗਾ। ਬਾਕੀ ਮੈਂ ਜਦੋਂ ਸਟਾਰਟਿੰਗ ਦੇ ਵਿੱਚ ਆਇਆ, ਮੈਂ ਖੁਦ ਇਸ ਐਪ ਦਾ ਪਰਸਨਲੀ ਯੂਜ਼ ਕੀਤਾ ਹੋਇਆ ਹੈ, ਤਾਂ ਮੈਨੂੰ ਖੁਦ ਇਸ ਐਪ ਤੋਂ ਇੱਕ ਵਾਰ ਨਹੀਂ ਸਗੋਂ ਦੋ ਵਾਰ Job ਆਫਰ ਹੋਈ ਸੀਗੀ। ਤੇ ਇਸ ਕਰਕੇ ਮੈਂ ਤੁਹਾਨੂੰ ਸਾਰਿਆਂ ਨੂੰ ਇਸ ਐਪ ਦੇ ਬਾਰੇ ਦੱਸ ਰਿਹਾ ਕਿ ਤੁਸੀਂ ਵੀ ਟਰਾਈ ਕਰੋ। I hope ਤੁਹਾਡੇ ਲਈ ਵੀ ਇਹ ਐਪ ਵਧੀਆ ਰਵੇ। ਜਿਪ ਰਿਕਰੂਟਰ 17 ਮਿਲੀਅਨ ਜਿਹੜੇ ਕੰਮ ਆ, Jobs ਆ, ਇਹ ਪੋਸਟ ਕਰਦੇ ਆ ਮਹੀਨੇ ਦੇ ਵਿੱਚ ਉੱਥੇ। 17 ਮਿਲੀਅਨ ਕੋਈ ਘੱਟ ਨਹੀਂ ਹੁੰਦਾ, ਠੀਕ ਆ, ਬਹੁਤ ਜ਼ਿਆਦੀਆਂ Jobs ਹੁੰਦੀਆਂ। ਜੇ ਕਿਸੇ ਨੂੰ ਆਪਣੀ ਫੀਲਡ ਦੇ ਰਿਲੇਟਡ Job ਚਾਹੀਦੀ ਆ, ਉਹ ਵੀ ਇੱਥੇ ਸਰਚ ਕਰ ਸਕਦਾ ਆ। ਇਸ ਕਰਕੇ ਵੀ ਮੈਂ ਇਹ ਵਾਲੇ ਐਪ ਨੂੰ ਵਧੀਆ ਕਹਿ ਰਿਹਾ, ਕਿਉਂਕਿ ਜਿਹੜਾ ਇਹਦਾ ਸਕਸੈਸ ਰੇਟ ਆ ਉਹ ਬਾਕੀਆਂ ਦੇ ਨਾਲੋਂ, ਇੰਡੀਡ ਵਗੈਰਾ ਨਾਲੋਂ ਵਧੀਆ ਆ, ਠੀਕ ਆ। ਇਸ ਕਰਕੇ ਵੀ ਮੈਂ ਤੁਹਾਨੂੰ ਕਹਿ ਰਿਹਾ ਕਿ ਤੁਸੀਂ ਇਹਦੇ ਉੱਤੇ ਅਪਲਾਈ ਕਰੋ। ਜਿਹੜਾ ਇਹਦਾ ਰਿਸਪੌਂਸ ਆ, ਉਹ ਵੀ ਬੰਦੇ ਨੂੰ 24 ਤੋਂ 48 ਘੰਟਿਆਂ ਦੇ ਵਿੱਚ, ਮਤਲਬ ਕਿ 1 ਜਾਂ 2 ਦਿਨ ਦੇ ਵਿੱਚ ਮਿਲ ਜਾਂਦਾ ਆ। ਇਹਦੇ ਨਾਲ ਹੀ ਹੁਣ ਅਸੀਂ ਵੱਧਦੇ ਹਾਂ ਆਪਣੇ ਅਗਲੇ ਐਪ ਵੱਲ ਨੂੰ। ਜਿਹੜੇ ਐਪ ਦੀ ਮੈਂ ਹੁਣ ਗੱਲ ਕਰਨ ਲੱਗਾ, ਉਹਦਾ ਨਾਮ ਹੈਗਾ ਗਲਾਸ ਡੋਰ ਐਪ। ਮੈਨੂੰ ਪਤਾ ਆ ਬਹੁਤ ਹੀ ਘੱਟ ਲੋਕਾਂ ਨੂੰ ਇਹਦੇ ਬਾਰੇ ਪਤਾ ਹੋਣਾ ਆ, ਮੈਨੂੰ ਵੀ ਨਹੀਂ ਪਤਾ ਸੀਗਾ, ਪਰ ਜਿੱਦਾਂ ਹੁਣ ਮੈਂ ਗੱਲ-ਗੁੱਲ ਕਰਦਾ ਰਹਿੰਦਾ ਆਲੇ ਦੁਆਲੇ ਬੰਦਿਆਂ ਦੇ ਨਾਲ, ਉੱਥੋਂ ਪਤਾ ਲੱਗ ਰਿਹਾ ਆ ਕਿ ਇਹ ਜਿਹੜਾ ਐਪ ਆ ਇਹ ਵੀ ਬਹੁਤ ਜ਼ਿਆਦਾ ਹੈਲਪ ਕਰਦਾ ਆ ਜਿਹੜੇ ਆਪਣੇ Students ਆ ਉਹਨਾਂ ਨੂੰ Job ਦਿਲਾਉਣ ਦੇ ਵਿੱਚ। ਬਾਕੀ ਇਹ ਐਪ ਬਾਰੇ ਮੈਂ ਤਾਂ ਤੁਹਾਨੂੰ ਬਾਅਦ ਚ ਹੀ ਦੱਸਣਾ। ਤੁਸੀਂ ਇਹਦੇ ਐਪ ਸਟੋਰ ਤੇ ਜਾ ਕੇ ਰਿਵਿਊ ਵਗੈਰਾ ਵੀ ਚੈੱਕ ਕਰ ਸਕਦੇ ਆ, ਜਿਹੜੇ ਕਿ ਸਾਰੇ ਜੈਨੂਅਨ ਰਿਵਿਊ ਆ ਲੋਕਾਂ ਦੇ, ਤੁਸੀਂ ਉਹ ਵੀ ਚੈੱਕ ਕਰ ਸਕਦੇ ਆ ਜਾ ਕੇ। ਇਹ ਐਪ ਉਹਨਾਂ ਲਈ ਜ਼ਿਆਦਾ ਵਧੀਆ ਜਿਹੜੇ ਬੰਦੇ ਆਪਣੇ ਘਰ ਤੋਂ ਬਹਿ ਕੇ ਹੀ ਕੰਮ ਕਰਨਾ ਚਾਹੁੰਦੇ ਆ, ਜਿਹੜੇ Job ਫਰੋਮ ਹੋਮ ਕਰਨਾ ਚਾਹੁੰਦੇ ਆ, ਉਹਨਾਂ ਲਈ ਇਹ ਐਪ ਸਭ ਤੋਂ ਜ਼ਿਆਦਾ ਵਧੀਆ ਆ। ਅੱਜ ਮੈਂ ਤੁਹਾਨੂੰ ਉਹੀ ਵਾਲੇ ਐਪ ਦੱਸ ਰਿਹਾ ਜਿਨ੍ਹਾਂ ਦੇ ਬਾਰੇ ਲੋਕਾਂ ਨੂੰ ਨੌਲੇਜ ਘੱਟ ਆ ਤੇ ਜਿਨ੍ਹਾਂ ਨੂੰ Job ਮਿਲ ਰਹੀ ਆ ਉਹਨਾਂ ਨੂੰ ਇਸੇ ਐਪਾਂ ਤੋਂ ਮਿਲ ਰਹੀ ਹੈ। ਨਾ ਕਿ ਮੈਂ ਤੁਹਾਨੂੰ ਇੰਡੀਡ ਬਾਰੇ ਦੱਸ ਰਿਹਾ, ਨਾ ਮੈਂ ਤੁਹਾਨੂੰ ਲਿੰਕਡਇਨ ਬਾਰੇ ਦੱਸ ਰਿਹਾ, ਕਿਉਂਕਿ ਇਹ ਐਪਾਂ ਬਾਰੇ ਸਾਰਿਆਂ ਨੂੰ ਪਤਾ ਆ। ਇਹ ਜਿਹੜੇ ਐਪ ਆ, ਇਹਨਾਂ ਤੋਂ Job ਬਹੁਤ ਘੱਟ ਚਾਂਸ ਆ ਵੀ ਲੋਕਾਂ ਨੂੰ ਅੱਜ ਕੱਲ੍ਹ Job ਮਿਲ ਰਹੀ ਆ। ਕਿਸੇ ਟਾਈਮ ਤੇ ਇੰਡੀਡ ਤੋਂ ਮਿਲਦੀ ਹੁੰਦੀ ਸੀ, ਪਰ ਇੰਡੀਡ ਦਾ ਜੇ ਦੇਖਿਆ ਜਾਵੇ ਤਾਂ ਸਕਸੈਸ ਰੇਟ ਹੁਣ ਥੋੜਾ ਥੱਲੇ ਆ ਗਿਆ ਆ, ਲਿੰਕਡਇਨ ਦਾ ਵੀ ਥੋੜਾ ਥੱਲੇ ਆ ਗਿਆ। ਪਰ ਜਿਹੜੇ ਜਿਹੜੇ ਮੈਂ ਤੁਹਾਨੂੰ ਐਪ ਦੱਸ ਰਿਹਾ, ਜੇ ਤੁਸੀਂ ਉਹਨਾਂ ਐਪਾਂ ਦੇ ਉੱਤੇ ਅਪਲਾਈ ਕਰੋਗੇ ਤਾਂ ਬਹੁਤ ਜ਼ਿਆਦਾ ਚਾਂਸ ਆ ਕਿ ਤੁਹਾਨੂੰ Job ਜ਼ਰੂਰ ਮਿਲੂਗੀ। ਬਾਕੀ ਜਿਹੜਾ ਗਲਾਸ ਡੋਰ ਐਪ ਆ, ਉਹਨੂੰ ਤੁਸੀਂ ਵੀ ਇੱਕ ਵਾਰ ਟਰਾਈ ਕਰਕੇ ਦੇਖੋ। ਜਿਹਨਾਂ ਜਿਹਨਾਂ ਵੀ ਐਪਾਂ ਤੇ ਤੁਸੀਂ ਅਪਲਾਈ ਕਰੋਗੇ, ਘੱਟ ਤੋਂ ਘੱਟ 2 ਦਿਨ 3 ਦਿਨ ਦਾ ਵੇਟ ਜ਼ਰੂਰ ਕਰਨਾ ਆ, ਕਿਉਂਕਿ ਇੰਨਾ ਕੁ ਟਾਈਮ ਤੇ ਲੱਗ ਹੀ ਜਾਂਦਾ। ਤੇ ਅਪਲਾਈ ਤੁਸੀਂ ਸਾਰੇ ਪਾਸੇ ਕਰਨਾ। ਤੇ ਜਿਹੜਾ ਹੁਣ ਆਪਣਾ ਤੀਜੇ ਨੰਬਰ ਤੇ ਐਪ ਆਉਂਦਾ ਆ, ਉਹਦਾ ਨਾਮ ਹੈਗਾ Job ਸਰਚ। Job ਤੇ ਬੰਦਾ ਸਰਚ ਕਰਦੇ ਕਰਦਾ, ਇਹਦਾ ਨਾਮ ਹੀ Job ਸਰਚ ਆ। ਤੇ ਤੁਸੀਂ ਐਪ ਸਟੋਰ ਤੇ ਜਾ ਕੇ ਚੈੱਕ ਕਰਨਾ ਜਾਂ ਪਲੇ ਸਟੋਰ ਤੇ ਜਾ ਕੇ ਚੈੱਕ ਕਰਨਾ, ਉੱਥੇ ਤੁਹਾਨੂੰ ਮਿਲ ਜੂਗਾ Job ਸਰਚ। ਇਹ ਜਿਹੜਾ ਐਪ ਆ, ਇਹਦੀ ਖਾਸੀਅਤ ਇਹ ਆ ਕਿ ਗਵਰਨਮੈਂਟ ਜਿਹੜੀ ਆ ਉਹਦਾ ਅਫੀਸ਼ੀਅਲ ਐਪ ਆ, ਤੇ ਇਹਦੇ ਵਿੱਚ ਧੋਖਾਧੜੀ ਜਾਂ ਇਦਾਂ ਦਾ ਤਾਂ ਕੋਈ ਚਾਂਸ ਹੀ ਹੈ ਨਹੀਂ। ਉਹ ਜਿਹੜੇ ਆਪਣੇ ਸਕੈਮ ਸਕੂਮ, ਠੱਗੀਆਂ ਠੁੱਗੀਆਂ ਵੱਜਦੀਆਂ ਆ, ਇਦਾਂ ਦਾ ਤਾਂ ਇਹਦੇ ਵਿੱਚ ਕੋਈ ਚਾਂਸ ਹੀ ਹੈ ਨਹੀਂ। ਉਹ ਇਹ ਗਵਰਨਮੈਂਟ ਦਾ ਜਿਹੜਾ ਅਫੀਸ਼ੀਅਲ ਐਪ ਆ, ਜਿਹਦਾ ਨਾਮ ਹੈਗਾ Job ਸਰਚ। ਇਹ ਜਿਹੜਾ ਐਪ ਆ, ਇਹ ਤੁਹਾਨੂੰ ਆਪ ਹੈਲਪ ਕਰਦਾ ਆ ਰਿਜ਼ਿਊਮ ਬਣਾਉਣ ਦੇ ਵਿੱਚ। ਜਿੱਦਾਂ ਦਾ ਤੁਸੀਂ ਰਿਜ਼ਿਊਮ ਦੇ ਵਿੱਚ ਚੀਜ਼ਾਂ ਮੈਂਸ਼ਨ ਕੀਤੀਆਂ ਹੋਣ, ਉਹਦੇ ਵਿੱਚ ਵੀ ਇਹ ਤੁਹਾਨੂੰ ਹੈਲਪ ਕਰਦਾ ਆ, ਉੱਦਾਂ ਦੀਆਂ ਜੋਬਾਂ ਸੁਜੈਸਟ ਕਰਦਾ ਆ। ਤੇ ਦੂਜੀ ਗੱਲ ਇਹ ਆ ਕਿ ਤੁਹਾਡਾ ਰਿਜ਼ਿਊਮ ਹੋਰ ਕਿੱਦਾਂ ਵਧੀਆ ਹੋ ਸਕਦਾ ਆ, ਉਹਦੇ ਵਿੱਚ ਵੀ ਇਹ ਤੁਹਾਡੀ ਹੈਲਪ ਕਰਦਾ। ਇਹਦੇ ਵਿੱਚ ਬਹੁਤ ਸਾਰੇ ਇਦਾਂ ਦੇ ਫੀਚਰ ਆ ਜਿਹਦੇ ਨਾਲ ਤੁਸੀਂ ਆਪਣੇ ਜਿਹੜਾ ਰਿਜ਼ਿਊਮ ਆ ਉਹਨੂੰ ਹੋਰ ਜ਼ਿਆਦਾ ਅਟਰੈਕਟਿਵ ਬਣਾ ਸਕਦੇ ਆ, ਤਾਂ ਜੋ ਲੋਕੀ ਹਨਾ ਉਹ ਰਿਜ਼ਿਊਮ ਨੂੰ ਹੋਰ ਜ਼ਿਆਦਾ ਚੈੱਕ ਕਰਨ ਤੇ ਤੁਹਾਡੇ ਜਿਹੜਾ Job ਮਿਲਣ ਦੇ ਤੁਹਾਨੂੰ ਚਾਂਸ ਆ ਉਹ ਹੋਰ ਵੱਧ ਜਾਣ। ਬਾਕੀ ਜੇ ਇਸ ਐਪ ਦੀ ਰੇਟਿੰਗ ਦੀ ਗੱਲ ਕਰੀਏ, ਇਹ ਜਿਹੜਾ ਐਪ ਆ ਇਹਦਾ 70% ਸਕਸੈਸ ਰੇਟ ਆ, ਮਤਲਬ ਕਿ ਅੱਧ ਤੋਂ ਜ਼ਿਆਦਾ ਇਹਦਾ ਸਕਸੈਸ ਰੇਟ ਆ, 50% ਤੋਂ ਉੱਤੇ ਆ। ਤੇ ਇਹਦੇ ਵਿੱਚ ਵੀ ਜੇ ਤੁਸੀਂ Job ਦਾ ਟਰਾਈ ਕਰੋਗੇ ਤਾਂ ਬਹੁਤ ਜ਼ਿਆਦਾ ਚਾਂਸ ਆ ਕਿ ਇਹਦੇ ਵਿੱਚ ਵੀ ਤੁਹਾਨੂੰ Job ਈਜ਼ੀਲੀ ਜਿਹੜੀ ਮਿਲ ਸਕਦੀ ਹੈ। ਬਾਕੀ ਇਹਦੇ ਨਾਲ ਹੀ ਮੈਂ ਤੁਹਾਨੂੰ ਇੱਕ ਟਿਪ ਹੋਰ ਦੇ ਦੇਵਾਂ, ਜਿੱਦਾਂ ਹੁਣ ਕੋਈ ਤੁਹਾਨੂੰ ਬੰਦਾ ਟ੍ਰੇਨਿੰਗ ਤੇ ਸੱਦ ਰਿਹਾ ਆ, ਉਹ ਕਹਿ ਰਿਹਾ ਆ ਵੀ ਤੂੰ ਮੇਰੇ ਨਾਲ 4 ਦਿਨ ਦੀ ਟ੍ਰੇਨਿੰਗ ਲਾ ਜਾਂ ਫਿਰ ਹਫ਼ਤੇ ਦੀ ਟ੍ਰੇਨਿੰਗ ਲਾ, ਵੀ ਤੇਰੀ Job ਅਸੀਂ ਪੱਕੀ ਕਰ ਦੇਵਾਂਗੇ ਜਾਂ ਉਸ ਤੋਂ ਬਾਅਦ ਦੇਖਾਂਗੇ ਕਿ ਤੈਨੂੰ Hiring ਕਰਨਾ ਆ ਕਿ ਨਹੀਂ ਕਰਨਾ। ਹੁਣ ਬਹੁਤ ਸਾਰੇ ਬੰਦੇ ਇਸ ਕੇਸ ਦੇ ਵਿੱਚ ਮਨਾ ਕਰ ਦਿੰਦੇ ਆ। ਮਨਾ ਕਿਉਂ ਕਰ ਦਿੰਦੇ ਆ? ਤਾਂ ਮਨਾ ਕਰ ਦਿੰਦੇ ਆ ਵੀ ਟ੍ਰੇਨਿੰਗ ਦੇ ਵਿੱਚ ਪੇਡ ਨਹੀਂ ਕਰ ਰਹੇ। ਪਰ ਇੰਨਾ ਕਿ ਸਾਰੇ ਜਾਣੇ ਥੋੜਾ ਸਬਰ ਰੱਖਿਆ ਕਰੋ, ਠੀਕ ਆ? ਇਹ ਛੋਟੀ ਜਿਹੀ ਗੱਲ ਕਰਕੇ ਉੱਦਾਂ ਵੀ ਤਾਂ ਵਿਹਲੇ ਹੀ ਆ, ਮਹੀਨਾ, 2 ਮਹੀਨਾ, 3 ਮਹੀਨੇ, 4 ਮਹੀਨੇ, 10 ਦਿਨ, 20 ਦਿਨ ਵਿਹਲੇ ਹੀ ਆ ਉੱਦਾਂ ਵੀ ਤਾਂ। ਇਸ ਕਰਕੇ ਥੋੜਾ ਸਬਰ ਦਿਖਾਇਆ ਕਰੋ। 5 ਦਿਨ, 6 ਦਿਨ ਕੋਈ ਨਹੀਂ, ਜੇ ਫ੍ਰੀ 'ਚ ਵੀ ਲੱਗ ਗਏ ਉਸ ਤੋਂ ਬਾਅਦ ਤਾਂ ਕੁਝ ਆਊਗਾ ਹੀ। ਜਿੱਦਾਂ ਹੁਣ ਆਪਾਂ ਦੇਖਦੇ ਪਏ ਆ ਬੰਦਿਆਂ ਨੂੰ ਥੋੜਾ ਸਟਰਗਲ ਕਰਨਾ ਪੈ ਰਿਹਾ Job ਲਈ, ਤੇ ਇਸ ਕਰਕੇ ਕੋਈ ਇਦਾਂ ਦਾ ਤੁਹਾਡੇ ਕੋਲ ਆਪਸ਼ਨ ਆਉਂਦਾ ਹੁੰਦਾ ਤੇ ਉਹਨੂੰ ਮਨਾ ਨਾ ਕਰਿਆ ਕਰੋ। ਭਾਵੇਂ ਅਨਪੇਡ ਟ੍ਰੇਨਿੰਗ ਆ, ਤੁਹਾਨੂੰ ਨਹੀਂ ਵੀ ਗਾਰੰਟੀ ਦੇ ਰਹੇ Job ਦੀ, ਤੁਸੀਂ ਜਾਓ 5 ਦਿਨ, 6 ਦਿਨ, 5-6 ਦਿਨਾਂ ਦੇ ਵਿੱਚ ਤੁਸੀਂ ਉੱਥੇ ਥੋੜਾ ਉੱਥੇ ਜਾ ਕੇ ਗੱਲਬਾਤ ਕਰੋਗੇ, ਥੋੜਾ ਉਹਨਾਂ ਨੂੰ ਤੁਹਾਡਾ ਬਿਹੇਵੀਅਰ, ਤੁਹਾਡਾ ਨੇਚਰ, ਤੁਹਾਨੂੰ ਉਹਨਾਂ ਦਾ ਥੋੜੀ ਬੌਂਡਿੰਗ ਵਧੂਗੀ ਤੇ ਚਾਂਸ ਵੱਧ ਜਾਂਦੇ ਆ ਵੀ Hiring ਹੋਊਗੀ ਹੋਊਗੀ। ਇਸ ਕਰਕੇ ਅਨਪੇਡ ਟ੍ਰੇਨਿੰਗ ਨੂੰ ਵੀ ਮਨਾ ਨਾ ਕਰਿਆ ਕਰੋ, ਉੱਥੇ ਜਾਇਆ ਕਰੋ। ਹਾਂਜੀ, ਤੇ I hope ਕਿ ਆ ਜਿਹੜਾ ਬਲੌਗ ਆ ਤੁਹਾਡੀ ਸਾਰਿਆਂ ਦੀ ਹੈਲਪ ਕਰੇ ਜਿਨ੍ਹਾਂ ਦੇ ਕੋਲ ਕੰਮ ਨਹੀਂ ਹੈਗਾ। ਬਾਕੀ ਜੋ ਜੋ ਮੈਂ ਤੁਹਾਨੂੰ ਚੀਜ਼ਾਂ ਦੱਸੀਆਂ, ਤੁਸੀਂ ਉਸ ਹਿਸਾਬ ਨਾਲ ਹੀ ਅਪਲਾਈ ਕਰਿਓ। ਕੋਈ ਇੰਡੀਅਨ ਐਕਸਪੀਰੀਅੰਸ ਨਹੀਂ ਜਾਂ ਕੁਛ ਨਹੀਂ, ਅਨਪੇਡ ਟ੍ਰੇਨਿੰਗ ਬਾਰੇ ਜੋ ਮੈਂ ਤੁਹਾਨੂੰ ਦੱਸਿਆ ਹਨਾ, ਹੋਰ ਵੀ ਜੋ ਗੱਲਾਂ ਤੁਹਾਨੂੰ ਮੈਂ ਦੱਸੀਆਂ, ਉਸ ਹਿਸਾਬ ਦੇ ਨਾਲ ਹੀ ਤੁਸੀਂ ਆਪਣਾ ਅਪਲਾਈ ਕਰਿਓ। ਬਾਕੀ ਮੈਂ ਆਸ ਕਰਦਾ ਹਾਂ ਕਿ ਸਾਰਿਆਂ ਨੂੰ ਜਿਹੜੀ Job ਛੇਤੀ ਤੋਂ ਛੇਤੀ ਮਿਲ ਜਾਵੇ, ਠੀਕ ਆ? ਤੇ ਐਦਾਂ ਦੇ ਤੜਾਕੇਦਾਰ ਫੜਾਕੇਦਾਰ ਬਲੌਗ ਦੇਖਣ ਲਈ ਸਬਸਕ੍ਰਾਈਬ ਕਰ ਲਿਓ ਆਪਣਾ YouTube channel, ਤੇ ਮਿਲਦੇ ਹਾਂ ਅਸੀਂ ਕਿਸੇ ਅਗਲੇ ਬਲੌਗ ਦੇ ਵਿੱਚ। ਓਕੇ ਆ, ਬਾਏ ਬਾਏ ਆ ਸਾਰਿਆਂ ਨੂੰ।